ਜਾਤ ਪਾਤ ਦਾ ਜਿਹੜਾ ਸਾਡੇ ਲੋਕਾਂ ਦੇ ਅੰਦਰ ਕਿੱਲਾ ਵਾ, ਉਹ ਜਾਤ ਪਾਤ ਕੇਵਲ ਅੱਜ ਤੋਂ ਨਹੀਂ ਆ। ਆਪਾਂ ਇਤਿਹਾਸ ਪੜ੍ਹੀਏ, ਇਤਿਹਾਸ ਵਾਚੀਏ, ਗੁਰੂ ਨਾਨਕ ਸਾਹਿਬ ਦੇ ਸਮੇਂ ਵੀ ਜਾਤ ਪਾਤ ਬਹੁਤ ਜ਼ੋਰਾਂ ਤੇ ਸੀ। ਇੱਕ ਝਰਨਾ ਵਗ ਰਿਹਾ ਹੁੰਦਾ ਸੀ ਨਾ, ਮੈਂ ਬੜੀ ਵਾਰੀ ਬੇਨਤੀ ਕੀਤੀ ਆ, ਇੱਕ ਝਰਨਾ ਵਗ ਰਿਹਾ ਹੁੰਦਾ ਸੀ, ਉੱਥੇ ਬਾਹਮਣ ਇਸ਼ਨਾਨ ਕਰਦਾ ਸੀ ਤੇ ਉਹਦੇ ਤਨ ਨੂੰ ਛੂਹ ਗਿਆ ਹੋਇਆ ਪਾਣੀ ਅੱਗੇ ਖੱਤਰੀ, ਵੈਸ ਤਾਂ ਸਭ ਤੋਂ ਲਾਸਟ ਤੇ ਸ਼ੂਦਰ, ਭਾਵ ਕਿ ਸ਼ੂਦਰ ਦਾ ਪਰਛਾਵਾਂ ਵੀ ਬਾਹਮਣ ਦੇ ਉੱਤੇ ਪੈ ਜਾਂਦਾ ਹੈਗਾ ਤੇ ਬਾਹਮਣ ਆਪਣੇ ਆਪ ਦਾ ਧਰਮ ਭ੍ਰਸ਼ਟ ਹੋਇਆ ਸਮਝਦਾ ਸੀ। ਸ਼ੂਦਰ ਨੂੰ ਸਭ ਤੋਂ ਜ਼ਿਆਦਾ ਨੀਵੀਂ ਜਾਤ ਦਾ ਗਿਣਿਆ ਜਾਂਦਾ ਸੀ ਤੇ ਬਾਹਮਣ ਨੂੰ ਸਭ ਤੋਂ ਉੱਚੀ ਜਾਤ। ਫਿਰ ਭਾਈ ਗੁਰਦਾਸ ਜੀ ਲਿਖਦੇ ਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਸਾਹਿਬ ਪ੍ਰਗਟ ਹੋਏ, ਮਿਟੀ ਧੁੰਦ ਜਗ ਚਾਨਣ ਹੋਆ। ਉਹ ਕਿਹੜੀ ਧੁੰਦ ਮਿਟੀ? ਅਗਿਆਨ ਦੀ ਧੁੰਦ। ਮਿਟੀ ਧੁੰਦ ਜਗ ਚਾਨਣ ਹੋਆ, ਤੇ ਚਾਨਣ ਕਿਹੜਾ ਹੋਇਆ? ਗਿਆਨ ਰੂਪੀ ਚਾਨਣ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਾਤ ਪਾਤ ਦੇ ਵਿਰੋਧ ਆਵਾਜ਼ ਉਠਾਈ, ਬਾਹਮਣਾਂ ਦੇ ਨਾਲ ਮੱਥਾ ਲਾਇਆ। ਸਰਕਾਰੇ ਦਰਬਾਰੇ ਇਹਨਾਂ ਬਾਹਮਣਾਂ ਨੇ ਸ਼ਿਕਾਇਤਾਂ ਕੀਤੀਆਂ, ਬਾਹਮਣਾਂ ਦੇ ਨਾਲ ਮੱਥਾ ਲਾਇਆ। ਜਾਤ ਪਾਤ ਦਾ ਕਿੱਲਾ ਜਿਹੜਾ ਲੋਕਾਂ ਦੇ ਧੌਣ 'ਚ ਸੀਗਾ, ਉਹ ਕਿੱਲਾ ਸਭ ਤੋਂ ਪਹਿਲਾਂ ਕੱਢਿਆ, ਸਾਰਿਆਂ ਨੂੰ ਇੱਕ ਕੀਤਾ, ਅਕਾਲ ਪੁਰਖ ਦੀ ਸੋਝੀ ਦਿੱਤੀ। ਐਸਾ ਸਮਾਂ ਸੀਗਾ ਵੀ ਜਦੋਂ ਬਾਹਮਣ ਚਾਹੇ ਬਿਲਕੁਲ ਅਨਪੜ੍ਹ ਗਵਾਰ ਹੋਵੇ ਤੇ ਜਿਹੜਾ ਸ਼ੂਦਰ ਆ ਉਹਨੂੰ ਚਾਹੇ ਕਿੰਨਾ ਗਿਆਨ ਹੋਵੇ, ਉਹ ਸ਼ੂਦਰ ਨੂੰ ਤਾਂ ਵੀ ਤੁੱਛ ਮਾਤਰ ਸਮਝਦੇ ਸੀ। ਤੇ ਬਾਹਮਣ ਕਿਸੇ ਦੀ ਧੀ ਭੈਣ ਦੀ ਬੇਪਤੀ ਵੀ ਕਰ ਦਿੰਦਾ ਸੀ ਤੇ ਬਾਹਮਣ ਨੂੰ ਤਾਂ ਵੀ ਮਾਫ ਸੀਗਾ, ਤੇ ਸ਼ੂਦਰ ਕੁਝ ਵੀ ਨਹੀਂ ਕਰਦਾ, ਸ਼ੂਦਰ ਨੂੰ ਤਾਂ ਵੀ ਸਜ਼ਾ ਸੀ। ਇਸ ਹਾਲ ਸੀਗਾ ਸਾਡੇ ਦੇਸ਼ ਦੇ ਵਿੱਚ ਜਾਤੀਵਾਦ ਦਾ। ਫਿਰ ਜਾਤੀਵਾਦ ਦਾ ਖੰਡਨ ਕੀਤਾ ਗੁਰੂ ਨਾਨਕ ਸਾਹਿਬ ਨੇ। ਗੁਰੂ ਅਮਰਦਾਸ ਮਹਾਰਾਜ ਦੀ ਸ਼ਿਕਾਇਤ ਹੋਈ ਅਕਬਰ ਦੇ ਕੋਲ। ਅਕਬਰ ਦੇ ਕੋਲ ਸ਼ਿਕਾਇਤ ਹੋਈ, ਭਾਈ ਜੇਠਾ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੋਥੀ ਅਕਬਰ ਦੇ ਦਰਬਾਰ ਦੇ ਵਿੱਚ ਲੈ ਕੇ ਗਏ, ਬਾਣੀ ਪੜ੍ਹ ਕੇ ਸੁਣਾਈ, ਬਾਣੀ ਦੀ ਵਿਆਖਿਆ ਕੀਤੀ। ਤੇ ਅਕਬਰ ਵਰਗੇ ਮਹਾਨ ਬਾਦਸ਼ਾਹ ਨੇ ਕਿਹਾ ਕਿ ਇਹ ਬਾਣੀ ਏਡੀ ਪਵਿੱਤਰ ਬਾਣੀ ਆ, ਜਿਸ ਬਾਣੀ ਨੂੰ ਕਿਸੇ ਰਾਜੇ ਦੇ ਦਰਬਾਰ ਦੇ ਵਿੱਚ ਆਉਣ ਦੀ ਲੋੜ ਨਹੀਂ ਹੈ। ਬੜੇ ਬੜੇ ਸ਼ਹਿਨਸ਼ਾਹ ਰਾਜੇ ਬੜੇ ਬੜੇ ਆਪ ਇਸ ਬਾਣੀ ਦੇ ਕੋਲ ਜਾਣਗੇ ਚੱਲ ਕੇ। ਤੇ ਫਿਰ ਉਹੀਓ ਅਕਬਰ ਬਾਦਸ਼ਾਹ ਜਦੋਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆਏ, ਤੇ ਬਰਾਬਰ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ, ਜਿਹਨੂੰ ਆਪਾਂ ਅੱਜ ਪਹਿਲਾਂ ਪੰਗਤ ਫੇਰ ਸੰਗਤ ਕਹਿੰਦੇ ਆ। ਪਹਿਲਾਂ ਪੰਗਤ ਕੀਤੀ, ਲੰਗਰ ਛਕਿਆ ਤੇ ਫੇਰ ਸੰਗਤ ਕੀਤੀ ਗੁਰੂ ਸਾਹਿਬ ਦੀ। ਤੇ ਉਹ ਅਕਬਰ ਰਾਜਾ ਆਪਣੇ ਕੋਲੋਂ ਬਹੁਤ ਧਨ ਦੌਲਤ ਗੁਰੂ ਘਰ ਨੂੰ ਦੇ ਕੇ ਚੱਲਿਆ ਸੀ, ਪਰ ਗੁਰੂ ਸਾਹਿਬ ਨੇ ਕਿਹਾ ਵੀ ਇਹ ਗੁਰੂ ਕਾ ਲੰਗਰ ਕਿਸੇ ਵੱਡੇ ਰਾਜੇ ਦੀ ਜਗੀਰ ਦੇ ਨਾਲ, ਕਿਸੇ ਵੱਡੇ ਰਾਜੇ ਦੀ ਡੋਨੇਸ਼ਨ ਦੇ ਨਾਲ ਇਹ ਲੰਗਰ ਨਹੀਂ ਚੱਲਦਾ, ਇਹ ਲੰਗਰ ਸੰਗਤਾਂ ਦੇ ਦਸਵੰਧ ਦੇ ਨਾਲ ਚੱਲਦਾ ਵਾ, ਸੰਗਤਾਂ ਦੇ ਕਿਰਤ ਦੇ ਨਾਲ ਚੱਲਦਾ ਵਾ। ਹੁਣ ਉਹ ਬਾਹਮਣ ਭਰੇ ਪੀਤੇ ਬੈਠੇ ਸੀ, ਉਹਨਾਂ ਬਾਹਮਣਾਂ ਨੇ ਸ਼ਿਕਾਇਤਾਂ ਕਰ ਕਰਕੇ ਚੌਥੇ ਪਾਤਸ਼ਾਹ ਦੀ ਵਾਰੀ ਆਈ, ਪੰਜਵੇਂ ਪਾਤਸ਼ਾਹ ਦੀ ਵਾਰੀ ਆਈ। ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਇਸੇ ਕਰਕੇ ਬਹਿਣਾ ਪਿਆ। ਗੁਰੂ ਨਾਨਕ ਦੀ ਜੋਤ ਪੰਚਮ ਪਾਤਸ਼ਾਹ ਉਹ ਵੀ ਜਾਤ ਪਾਤ ਦੇ ਵਿਰੋਧ ਸੀਗੇ। ਗੁਰੂ ਗੋਬਿੰਦ ਸਿੰਘ ਮਹਾਰਾਜ, ਆਪਾਂ ਆਪਣੇ ਵਿਸ਼ੇ ਵੱਲ ਆਈਏ ਹੁਣ। ਗੁਰੂ ਗੋਬਿੰਦ ਸਿੰਘ ਮਹਾਰਾਜ ਅੰਮ੍ਰਿਤ ਸੰਚਾਰ ਕਰਾਇਆ ਵਾ। 1699 ਦੀ ਵਿਸਾਖੀ ਨੂੰ ਗੁਰੂ ਸਾਹਿਬ ਨੇ ਅੰਮ੍ਰਿਤ ਸੰਚਾਰ ਕਰਾਇਆ। ਪਹਿਲਾਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਉਹਨਾਂ ਪੰਜ ਪਿਆਰਿਆਂ ਪਾਸੋਂ ਆਪ ਵੀਰ ਆਸਨ ਹੋ ਕੇ ਆਪ ਅੰਮ੍ਰਿਤ ਛਕਿਆ। ਉਹਨਾਂ ਦੇ ਕੋਲ ਇੰਨੇ ਟਾਈਮ ਨੂੰ ਕੁਝ ਪਹਾੜੀ ਰਾਜੇ ਆਉਂਦੇ ਆ ਤੇ ਆ ਕੇ ਕਹਿੰਦੇ ਆ ਕਿ ਗੁਰੂ ਪਾਤਸ਼ਾਹ ਸਾਨੂੰ ਵੀ ਅੰਮ੍ਰਿਤ ਛਕਾ ਕੇ ਸਿੱਖ ਬਣਾ ਦਿਓ। ਉਹ ਆਂਦੇ ਆਓ ਛਕੋ। ਆਂਦੇ ਇਹਨਾਂ ਨਾਲ ਥੋੜੀ ਛਕਣਾ ਵਾ, ਆਂਦੇ ਸਾਨੂੰ ਵੱਖਰਾ ਤਿਆਰ ਕਰਕੇ ਛਕਾਓ। ਤੇ ਗੁਰੂ ਪਾਤਸ਼ਾਹ ਨੇ ਬੇਨਤੀ ਕੀਤੀ ਕਿ ਭਲਿਓ ਇਹ ਅੰਮ੍ਰਿਤ ਕਦੀ ਵੱਖਰਾ ਨਹੀਂ ਹੋ ਸਕਦਾ, ਜਾਤਾਂ ਪਾਤਾਂ ਦੇ ਵਿੱਚੋਂ ਕੱਢਣ ਲਈ ਇਹ ਅੰਮ੍ਰਿਤ ਤਿਆਰ ਕੀਤਾ ਵਾ। ਆਂਦੇ ਜਾਤਾਂ ਪਾਤਾਂ ਦੇ ਹਿਸਾਬ ਨਾਲ ਅੰਮ੍ਰਿਤ ਤਿਆਰ ਨਹੀਂ ਹੋ ਸਕਦਾ। ਸੱਚ ਜਾਣਿਓ ਲੱਗਦਾ ਨਹੀਂ ਵੀ ਅਸੀਂ ਕਿੱਥੋਂ ਤੁਰੇ ਤੇ ਕਿੱਥੇ ਆਣ ਖਲੋਤੇ। ਅੱਜ ਜਾਤਾਂ ਪਾਤਾਂ ਦੇ ਹਿਸਾਬ ਦੇ ਨਾਲ ਵੱਖਰਾ ਬਾਟਾ ਤਿਆਰ ਹੋ ਰਿਹਾ ਵਾ। ਬੀਬੀਆਂ ਵਾਸਤੇ ਵੱਖਰਾ, ਬੰਦਿਆਂ ਵਾਸਤੇ ਵੱਖਰਾ, ਛੋਟੀ ਜਾਤ ਵਾਲਿਆਂ ਵਾਸਤੇ ਵੱਖਰਾ, ਵੱਡੀ ਜਾਤ ਵਾਲਿਆਂ ਵਾਸਤੇ ਵੱਖਰਾ। ਇਹ ਲੱਗਦਾ ਨਹੀਂ ਵੀ ਅੱਜ ਉਹ ਪਹਾੜੀ ਰਾਜੇ ਤਾੜੀ ਮਾਰ ਕੇ ਹੱਸਦੇ ਹੋਣੇ ਆ ਵੀ ਗੁਰੂ ਸਾਹਿਬ ਤੁਸੀਂ ਤੇ ਆਂਦੇ ਅੰਮ੍ਰਿਤ ਵੱਖਰਾ ਤਿਆਰ ਕਰਨਾ ਨਹੀਂਗਾ, ਅੱਜ ਤੇਰੇ ਸਿੱਖਾਂ ਨੇ ਵੱਖਰਾ ਕਰਤਾ ਈ। ਆ ਜਗਨਨਾਥਪੁਰੀ ਦੇ ਪਾਂਡੇ ਤਾੜੀ ਮਾਰ ਕੇ ਹੱਸਦੇ ਹੋਣੇ ਆ, ਬਾਬਾ ਸਾਨੂੰ ਆ ਕੇ ਕਹਿੰਦਾ ਵੀ ਜਾਤ ਪਾਤ ਚੋਂ ਨਿਕਲ ਜਾਓ, ਆ ਤੇਰੇ ਸਿੱਖ ਫੇਰ ਜਾਤ ਪਾਤ ਦਾ ਖੰਡਾ ਵਾਟਾ ਵੱਖਰਾ ਤਿਆਰ ਕਰਕੇ ਬੈਠੇ ਆ। ਇਹ ਲੱਗਦਾ ਨਹੀਂ ਵੀ ਕਿੱਥੋਂ ਤੁਰੇ ਕਿੱਥੇ ਆਣ ਖਲੋਤੇ ਅਸੀਂ। ਬੇਨਤੀ ਆ ਤੁਸੀਂ ਅੰਮ੍ਰਿਤ ਸੰਚਾਰ ਕਰਾਓ, ਪਰ ਮੇਰੀ ਬੇਨਤੀ ਆ ਡੇਰੇਦਾਰਾਂ ਨੂੰ ਵੀ ਬੀਬੀਆਂ ਨੂੰ ਵੀ ਉਸੇ ਬਾਟੇ 'ਚ, ਬੰਦਿਆਂ ਨੂੰ ਵੀ ਉਸੇ ਬਾਟੇ 'ਚ, ਗਰੀਬ ਨੂੰ ਵੀ, ਅਮੀਰ ਨੂੰ ਵੀ, ਉੱਚੇ ਨੂੰ ਵੀ, ਨੀਵੇਂ ਨੂੰ ਵੀ ਉਸੇ ਬਾਟੇ 'ਚ ਅੰਮ੍ਰਿਤ ਛਕਾਓ। ਇਹ ਜਾਤ ਪਾਤ ਦਾ ਜੰਜਾਲ ਗੁਰੂ ਸਾਹਿਬ ਨੇ ਖਤਮ ਕੀਤਾ ਤੇ ਅੱਜ ਇਸ ਜੰਜਾਲ ਨੂੰ ਆਪਾਂ ਖਤਮ ਰਹਿਣ ਦਈਏ। ਜਾਤ ਪਾਤ ਦੇ ਹਿਸਾਬ ਨਾਲ ਦੁਬਾਰਾ ਬਾਟਾ ਤਿਆਰ ਕਰੀਏ।
ਮਹਾਰਾਜ ਬਾਣੀ 'ਚ ਕਹਿੰਦੇ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਅੱਛਾ, ਬੇਨਤੀ ਕਰਾਂ, ਇੱਕ ਸਿੱਖ ਨੂੰ ਖੂਨ ਦੀ ਲੋੜ ਹੋਵੇ, ਹੁਣ ਉਹ ਰੌਲਾ ਪਾਈ ਜਾਵੇ ਵੀ ਮੇਰੀ ਹਿੰਦੂ ਨਾਲ ਬਣਦੀ ਨੀ ਗੀ। ਹੁਣ ਰੱਬ ਨਾ ਕਰੇ ਉਸ ਸਿੱਖ ਨੂੰ ਕਿਤੇ ਖੂਨ ਦੀ ਲੋੜ ਪੈ ਜਾਵੇ, ਉਹਨੂੰ ਕਿਹਾ ਜਾਵੇ ਵੀ ਤੈਨੂੰ ਜਿਹੜਾ ਖੂਨ ਚੜ੍ਹਨਾ ਵਾ, ਉਹ ਖੂਨ ਚੜ੍ਹਨਾ ਵਾ ਮੁਸਲਮਾਨ ਦਾ, ਹਿੰਦੂ ਦਾ ਖੂਨ ਚੜ੍ਹਨਾ ਵਾ। ਤੇ ਕੀ ਉਹ ਸਿੱਖ ਆਪਣੇ ਆਪ 'ਚ ਇਹ ਗੱਲ ਕਹੂਗਾ ਵੀ ਮੈਂ ਖੂਨ ਨਹੀਂ ਚੜਾਉਣਾ? ਉਹਨੇ ਆਖਣਾ ਜਿੱਦਾਂ ਮਰਜ਼ੀ ਕਰਕੇ ਮੇਰਾ ਬਚਾਅ ਕਰ ਦਿਓ, ਖੂਨ ਚਾੜ੍ਹ ਦਿਓ, ਜਾਤ ਪਾਤ ਮੁੜ ਕੇ ਵੇਖਾਂਗੇ। ਸਮਝ ਆ ਗਈ? ਇੱਕ ਮੁਸਲਮਾਨ ਨੂੰ ਲੋੜ ਹੋਵੇ, ਉਹਨੂੰ ਪਤਾ ਹੋਵੇ ਹਿੰਦੂ ਨਾਲ ਤੇ ਮੇਰੀ ਬਣਦੀ ਕੋਈ ਨਹੀਂ, ਉਹਨੂੰ ਪਤਾ ਹੋਵੇ ਖੂਨ ਜਿਹੜਾ ਮੈਚ ਹੋਇਆ ਹਿੰਦੂ ਦਾ ਹੋਇਆ ਵਾ, ਕੀ ਉਹ ਕਹੂਗਾ ਵੀ ਮੈਂ ਹਿੰਦੂ ਦਾ ਖੂਨ ਨਹੀਂ ਲੈਣਾ? ਉਹਨੇ ਆਖਣਾ ਮੈਨੂੰ ਇੱਕ ਵਾਰੀ ਖੂਨ ਚੜਾ ਕੇ ਮੇਰਾ ਬਚਾਅ ਕਰ ਦਿਓ, ਬਾਅਦ ਵਿੱਚ ਆਪਾਂ ਵੇਖਾਂਗੇ ਜੋ ਵੀ ਆ। ਤੇ ਮੇਰੀ ਬੇਨਤੀ ਆ, ਹਿੰਦੂ ਤੁਰਕ ਕੋ ਆਪਸੀ ਇਮਾਨ ਸਾਫੀ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਜਾਤ ਪਾਤ ਦੇ ਵਿੱਚੋਂ ਨਿਕਲ ਗਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਚਾਰ ਪੁੱਤਰ ਕੁਰਬਾਨ ਕਰਕੇ ਸਾਡੇ ਵੱਲ ਇਸ਼ਾਰਾ ਕੀਤਾ ਸੀ ਵੀ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ ਚਾਰ ਮੋਇ ਤੋਂ ਕਿਆ ਵਾ ਜੀਵਤ ਕਈ ਹਜ਼ਾਰ। ਆਪਾਂ ਸਾਰੇ ਗੁਰੂ ਸਾਹਿਬ ਦੇ ਪੁੱਤਰ ਆ, ਭਾਵੇਂ ਕੋਈ ਛੋਟੀ ਜਾਤ ਦਾ ਤੇ ਭਾਵੇਂ ਕੋਈ ਵੱਡੀ ਜਾਤ ਦਾ। ਜਾਤ ਪਾਤ ਨੂੰ ਗੁਰਬਾਣੀ ਮੰਨਦੀ ਕੋਈ ਨਹੀਂ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ। ਆਪਾਂ ਸਾਰੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਪੁੱਤਰ ਆ।